ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਸੁਖਬੀਰ ਬਾਦਲ ਜਿੱਦਣ ਦਾ ਮੀਡੀਆ ਤੋਂ ਪਾਸੇ ਹੋਇਆ, ਚੁੱਪ ਕਰਕੇ ਬੈਠਾ ਤੇ ਉਦਣ ਦੀ ਸੁਖਬੀਰ ਬਾਦਲ ਦੀ ਚਰਚਾ ਇੰਨੀ ਕੁ ਛਿੜੀ ਹੋਈ ਹੈ। ਅੱਛਾ, ਮੈਂ ਨਾ ਤੁਹਾਨੂੰ ਪਹਿਲਾਂ ਹੀ ਇੱਕ ਬੇਨਤੀ ਕਰ ਦਿੰਦਾ, ਮੈਨੂੰ ਪਤਾ ਤੁਸੀਂ ਕਮੈਂਟਾਂ ਵਿੱਚ ਮੈਨੂੰ ਕਹਿਣਾ, ਤੁਸੀਂ ਤਾਂ ਜੁੱਤੀ ਮਾਰੀ ਸੀ ਸੁਖਬੀਰ ਬਾਦਲ ਦੇ, ਤੁਸੀਂ ਤਾਂ ਖਿਲਾਫ ਸੀ, ਤੁਸੀਂ ਤਾਂ ਨਰੈਣੂ ਮਹੰਤ ਕਹਿੰਦੇ ਸੀ। ਮੈਂ ਅੱਜ ਵੀ ਕਹਿਣਾ, ਪਰ ਆ ਜਿਹੜੇ ਬੀਬੀ ਜਗੀਰ ਕੌਰ ਹੈ, ਇਆਲੀ ਸਾਹਿਬ ਹੈ, ਪਹਿਲਾਂ ਕਲਫ ਲਾਉਂਦੇ ਸੀ, ਹੁਣ ਦਾੜ੍ਹੀ ਚਿੱਟੀ ਦਿਸਣ ਲੱਗ ਗਈ ਜੜਾਂ ਚੋਂ। ਕਿਉਂ? ਕਿਉਂਕਿ ਹੁਣ ਪ੍ਰਧਾਨ ਸਾਹਿਬ ਬਣਨਾ, ਹੁਣ ਫਿਰ ਅਕਾਲੀ ਨੀਲੀਆਂ ਪੱਗਾਂ ਵਾਲੇ, ਟੌਹੜਾ ਕਲਰ ਪੱਗ ਵਾਲੇ ਸਿਆਣੇ ਹੁੰਦੇ ਨੇ ਨਾ। ਹੁਣ ਬੀਬੀਆਂ ਦੇ ਪੈਰੀਂ ਹੱਥ ਲਾ ਕੇ ਵਾਹਵਾ ਖੱਟਣੀਆਂ ਵੀ ਅਸੀਂ ਅਕਾਲੀ ਦਲ ਨੂੰ ਬਚਾਉਣਾ, ਅਸੀਂ ਪੰਜਾਬ ਨੂੰ ਬਚਾਉਣਾ, ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ। ਪਰ ਸੋਚਿਆ ਨਹੀਂ ਵੀ ਨੜੀ ਮਾਰ ਕੁੜੀ ਮਾਰ, ਬੀਬੀ ਜਗੀਰ ਕੌਰ ਵੀ ਤੁਹਾਡੇ ਨਾਲ ਹੀ ਬੈਠੀ ਹੁੰਦੀ ਹੈ। ਜਿਹੜਾ ਪੁਆਧ ਬੋਲੀ ਬੋਲਣ ਵਾਲਾ, ਹਮ ਥੇ ਹਮ ਕੈਸੇ ਥਾ, ਉਹ ਪ੍ਰੇਮ ਸਿੰਘ ਚੰਦੂਮਾਜਰਾ ਵੀ ਨਾਲ ਹੈ। ਜਿਹੜਾ ਕਹਿੰਦਾ ਨਰਿੰਦਰ ਮੋਦੀ ਮੇਰੇ ਘਰੇ ਰਹਿੰਦਾ ਹੁੰਦਾ ਸੀ, ਜਿਹੜਾ ਕਹਿੰਦਾ ਮੈਨੂੰ ਨਰਿੰਦਰ ਮੋਦੀ ਨੇ ਕਿਹਾ ਕਿ ਬਾਦਲ ਸਾਹਿਬ ਤੋਂ ਲਿਖਾ ਕੇ ਲੈ ਕੇ ਆਓ, ਤੁਹਾਨੂੰ ਮੈਂ ਮਿਨਿਸਟਰ ਬਣਾ ਦਿੰਦਾ। ਇਹ ਸਟੇਟਮੈਂਟਾਂ ਪਈਆਂ ਨੇ। ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਭੁੱਕੀ ਵੇਚਣ ਵਾਲੇ ਬਲੈਕੀ ਸੀ, ਉਹ ਵੀ ਨਾਲ ਹੀ ਨੇ ਇਆਲੀ ਸਾਹਿਬ ਦੇ। ਹੁਣ ਮੀਟਿੰਗਾਂ ਕਰਕੇ ਨਵੀਂ ਭਰਤੀ ਸ਼ੁਰੂ ਕਰਦੇ ਆ। ਅੱਛਾ, ਮੈਨੂੰ ਗੱਲ ਚੇਤੇ ਆ ਗਈ, ਇਹ ਕੌਣ ਨੇ? ਇਹ ਉਹੀ ਨੇ। ਉਹੀ ਕੌਣ? ਜਦੋਂ ਸੁਖਬੀਰ ਬਾਦਲ ਰੋਟੀ ਖਾਂਦਾ ਸੀ ਨਾ, ਜਿਹੜੀ ਪਿੱਛੇ ਸਬਜ਼ੀ ਬਚ ਜਾਂਦੀ ਸੀ ਮਾੜੀ ਮੋਟੀ, ਕਹਿੰਦੇ ਸੀ ਅਸੀਂ ਕਾਹਨੂੰ ਕੌਲੀ ਹੋਰ ਲਵੇੜ ਰਹੀਆਂ, ਇਹਦੇ 'ਚ ਹੀ ਖਾ ਲੈਂਦੇ ਆ। ਇਹ ਉਹ ਨੇ। ਜਦੋਂ ਕਿਤੇ ਸ਼ਿਕੰਜਵੀ ਬਣੀ ਹੁੰਦੀ ਸੀ ਨਾ, ਵੇਟਰ ਆਉਂਦਾ ਸੀਗਾ ਨਵਾਂ ਗਲਾਸ ਲੈ ਕੇ, ਨਹੀਂ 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 ਕਾਹਨੂੰ ਗਲਾਸ ਧੋਣਾ ਪਊ, ਇਸੇ 'ਚ ਪੀ ਲੈਂਦੇ ਹਾਂ ਅਸੀਂ। ਇਹ ਉਹ ਨੇ। ਜੇ ਅਕਾਲ ਤਖਤ ਦਾ ਜਥੇਦਾਰ ਸੁਖਬੀਰ ਬਾਦਲ ਦੇ ਨਾਲ ਪਲੇਟ ਵਿੱਚ ਬਦਾਮ ਖਾ ਸਕਦਾ ਹੈ, ਪਿਸਤੇ ਖਾ ਸਕਦਾ ਹੈ, ਕਾਜੂ ਸੌਗੀ ਖਾ ਸਕਦਾ ਹੈ, ਤੇ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਇਹ ਉਹੀ ਨੇ। ਮੈਂ ਕਿਉਂ ਕਹਿ ਰਿਹਾ? ਜਿਹੜੇ ਸੁਖਬੀਰ ਬਾਦਲ ਏਦਾਂ ਕਰਕੇ ਕੂਰ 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 ਕਰਕੇ ਬੁਰਕੀ ਪਾਉਂਦਾ ਸੀ ਨਾ, ਇਹ ਉਹੀ ਨੇ।
ਅੱਛਾ, ਬੁਰਕੀ ਕੂਰ ਕੂਰ ਕਰਕੇ ਕਿਹਨੂੰ ਪਾਈ ਜਾਂਦੀ ਹੈ? ਜਿਹੜੇ ਅਵਾਰਾ ਕੁੱਤੇ ਹੁੰਦੇ ਆ, ਜਿਹੜੇ ਅਵਾਰਾ ਹੁੰਦੇ ਨਾ, ਕੂਰ ਕੂਰ ਕਰਕੇ ਬੁਰਕੀ ਉਹਨੂੰ ਪਾਈ ਜਾਂਦੀ ਹੈ। ਸਾਡੇ ਡੈਵਲ ਸੀਗਾ, ਚਲ ਹੁਣ ਤਾਂ ਨਹੀਂ ਰਿਹਾ, ਤੇ ਉਹਨੂੰ ਰੋਟੀ ਮੈਂ ਦਹੀਂ ਦੇ ਨਾਲ ਕੱਲੀ ਕੱਲੀ ਬੁਰਕੀ ਤੋੜ ਕੇ ਖਵਾਉਂਦਾ ਸੀ। ਜਿੱਦਣ ਉਹ ਸਾਨੂੰ ਛੱਡ ਕੇ ਚਲਾ ਗਿਆ ਨਾ, ਮਨ ਬੜਾ ਦੁਖੀ ਹੋਇਆ, ਕਿਉਂਕਿ ਉਹ ਪਾਲਿਆ ਹੋਇਆ ਸੀ, ਇੱਕ ਪਰਿਵਾਰ ਦਾ ਮੈਂਬਰ ਸੀ। ਤੇ ਪਰ ਇਹ ਕੌਣ ਨੇ ਜਿਹੜੇ ਕਹਿੰਦੇ ਸੁਖਬੀਰ ਬੇੜਾ ਬਹਾ ਰਿਹਾ? ਇਹ ਉਹੀ ਨੇ ਜਿਨ੍ਹਾਂ ਨੂੰ ਦੂਰੋਂ ਤੋਏ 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 ਕਰਕੇ ਬੁਰਕੀ ਪਾਉਂਦਾ ਸੁਖਬੀਰ, ਇਹ ਉਹੀ ਨੇ। ਹੁਣ ਕੀ ਕਹਿੰਦੇ ਨੇ? ਸੁਖਬੀਰ ਮਾੜਾ ਹੈ। ਜਦੋਂ ਤੁਸੀਂ ਕਰੋੜਾਂ ਅਰਬਾਂ ਰੁਪਈਆ ਬਣਾ ਰਹੇ ਸੀ, ਜਦੋਂ ਸੁਖਬੀਰ ਫੈਸਲੇ ਲੈ ਰਿਹਾ ਸੀ, ਉਸ ਵਕਤ ਨਹੀਂ ਤੁਸੀਂ ਬੋਲੇ। ਉਦੋਂ ਭੌਂਕਣਾ ਸੀ ਨਾ, ਉਦੋਂ ਬਹੁ ਬਹੁ ਕਰਨਾ ਸੀ। ਹੁਣ ਦਾੜੀਆਂ ਖੁੱਲੀਆਂ ਛੱਡਣੀਆਂ ਸ਼ੁਰੂ ਕਰਤੀਆਂ ਤੇ ਕਈਆਂ ਦੀ ਕਲਫ ਉਤਰਦੀ ਜਾ ਰਹੀ ਹੈ। ਹੁਣ ਬੀਬੀ ਜਗੀਰ ਕੌਰ ਦੇ ਵੀ ਮੁੱਛਾਂ ਕਿਤੇ ਦੁਬਾਰੇ ਨਾ ਆ ਜਾਣ, ਕਿਉਂਕਿ ਲੋਕਾਂ ਨੇ ਸਵਾਲ ਕਰਨੇ। ਜੇ ਮੇਰੇ ਵਰਗਾ ਸਾਹਮਣੇ ਆ ਗਿਆ, ਮੈਂ ਤਾਂ ਪੁੱਛੂੰਗਾ, ਬੀਬਾ ਮੁੱਛਾਂ ਦੱਸੋ ਪਹਿਲਾਂ ਕਿੱਥੇ ਹੈ, ਮੈਂ ਤਾਂ ਪੁੱਛੂੰਗਾ। ਫਿਰ ਜਿਹੜੇ ਚਮਚੇ ਹੋਣਗੇ, ਨਹੀਂ ਜੀ ਚਮੜੀ ਦਾ ਰੋਗ ਹੈ, ਸਕਿਨ ਦੀ ਪ੍ਰੋਬਲਮ ਹੈ, ਬੀਬਾ ਜੀ ਨੂੰ ਕਰੀਮ ਲਾਉਣੀ ਪੈਂਦੀ, ਫਿਰ ਇਦਾਂ ਕਹੋਗੇ ਤੁਸੀਂ। ਅੱਛਾ, ਮੈਂ ਹੁਣ ਐਂਡ ਕਰ ਦੇਣਾ, ਬਹੁਤਾ ਲੰਬਾ ਚੌੜਾ ਨਾ ਬੋਲਾਂ ਬੋਲਾਂ। ਪੰਜਾਬ ਦੇ ਲੋਕੋ, ਧਿਆਨ ਦੇ ਨਾਲ ਗੱਲ ਸੁਣਿਓ। ਇਹ ਜਿਹੜੇ ਸੁਖਬੀਰ ਦੇ ਪਿੱਛੇ ਪਏ ਨੇ ਨਾ, ਇਹ ਐਡੇ ਕਿਰਦਾਰ ਦੇ ਮਾਲਕ ਨੇ, ਜੇ ਕਿਤੇ ਮੌਕਾ ਮਿਲ ਗਿਆ ਇਹਨਾਂ ਨੂੰ। ਤੁਸੀਂ ਭਗਵੰਤ ਮਾਨ ਦੀ ਕਮੇਡੀ ਸੁਣੀ ਹੈ? ਮੈਂ ਸੁਣਾਉਣਾ ਇੱਕ ਸਕਿੱਟ ਤੁਹਾਨੂੰ। ਕਹਿੰਦੇ ਜੀ ਜੇ ਸਾਡੀ ਸਰਕਾਰ ਬਣੀ, ਅਸੀਂ ਤਾਂ ਖੰਭੇ ਲਾ ਕੇ, ਤਾਰਾਂ ਪਾ ਕੇ ਮੋਟਰਾਂ ਚੱਲਦੀਆਂ ਕਰ ਦਿਆਂਗੇ, ਕਹਿੰਦਾ ਸੀ ਨਾ। ਇਹ ਮੈਂ ਬਦਲ ਕੇ ਸੁਣਾ ਰਿਹਾ। ਤੇ ਭਗਵੰਤ ਮਾਨ ਕੀ ਕਹਿੰਦਾ ਸੀ? ਪਹਿਲਾਂ ਵਾਲੀ ਸਰਕਾਰ ਨੇ ਖੰਭੇ ਲਾ ਤੇ ਤਾਰਾਂ ਪਾਈਆਂ ਨਹੀਂ। ਤੇ ਕਰਮਜੀਤ ਅਨਮੋਲ ਕਹਿੰਦਾ ਤੁਸੀਂ ਕਰੋਗੇ? ਕਹਿੰਦਾ ਅਸੀਂ ਫਿਰ ਖੰਭੇ ਵੀ ਪੱਟ ਲਾਂਗੇ, ਤਾਰਾਂ ਪਾਉਣ ਦੀ ਲੋੜ ਹੀ ਨਹੀਂ, ਅਸੀਂ ਕੰਮ ਹੀ ਨਿਬੇੜਾਂਗੇ। ਇਹ ਜਿਹੜੇ ਸੁਖਬੀਰ ਬਾਦਲ ਦੇ ਪਿੱਛੇ ਪਏ ਨੇ ਨਾ, ਇਹ ਉਹ ਨੇ, ਇਹ ਇੰਨੇ ਕੁ ਭੁੱਖੇ ਮਰਦੇ ਨੇ ਹੁਣ ਇਹ। ਹਾਏ ਕੁਰਸੀ, ਹਾਏ ਕੁਰਸੀ, ਜਾਨ ਨਿਕਲਦੀ ਇਹਨਾਂ ਦੀ। ਜਦੋਂ ਕਿਤੇ ਕੁਰਸੀ ਮਿਲ ਗਈ ਨਾ, ਫਿਰ ਐਸਾ ਚਿੰਬੜ ਕੇ ਬੈਠਣਗੇ ਤੇ ਫਿਰ ਇਹ ਪੰਜਾਬ ਨੂੰ ਕਿਸ ਤਰੀਕੇ ਨਾਲ ਲੁੱਟਣਗੇ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ।
ਇਹ ਗੱਲ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਝਾੜੂ ਪਾਰਟੀ ਵਾਸਤੇ ਵੀ ਕਹੀ ਸੀ, ਗੱਲ ਨੋਟ ਕਰ ਲਿਓ, ਮੇਰੀਆਂ ਇੰਟਰਵਿਊ ਬਹੁਤ ਚੈਨਲਾਂ ਤੇ ਪਈਆਂ। ਤੇ ਅੱਜ ਗੱਲ ਮੈਂ ਦੁਬਾਰਾ ਕਹਿਣ ਲੱਗਾ, ਜਿਹੜੇ ਸੁਖਬੀਰ ਬਾਦਲ ਦੇ ਪਿੱਛੇ ਪਏ ਨੇ ਨਾ, ਇਹ ਉਹੀ ਨੇ ਜਿਹਨਾਂ ਨੂੰ ਬੁਰਕੀ ਮਿਲਦੀ ਸੀ। ਬੁਰਕੀ ਕਿਉਂ ਮਿਲਦੀ ਸੀ? ਕਿਉਂਕਿ ਸੁਖਬੀਰ ਦੀ ਥਾਲੀ ਵਿੱਚ ਸਬਜ਼ੀਆਂ ਤਿੰਨ ਚਾਰ ਹੁੰਦੀਆਂ ਸੀ, ਦੋ ਪ੍ਰਕਾਰ ਦਾ ਰਾਇਤਾ ਹੁੰਦਾ ਸੀ, ਤਿੰਨ ਪ੍ਰਕਾਰ ਦੀ ਰੋਟੀ ਹੁੰਦੀ ਸੀ, ਸਲਾਦ ਵਧੀਆ ਹੁੰਦਾ ਸੀ, ਫਿਰ ਬਚਿਆ ਕੁਚਿਆ ਖਾ ਕੇ ਸਵਾਦ ਆਉਂਦਾ ਸੀ। ਇਹ ਉਹੀ ਨੇ। ਤੇ ਹੁਣ ਸੁਖਬੀਰ ਮਾੜਾ ਹੈ। ਇਹ ਬੇਨਤੀ ਹੈ ਮੇਰੀ। ਅੱਛਾ, ਹੁਣ ਜਿਨ੍ਹਾਂ ਨੇ ਵੀਡੀਓ ਸੁਣਨੀ ਆ ਨਾ, ਮੈਨੂੰ ਪਰਵਾਹ ਨਹੀਂ ਕੋਈ, ਜਿੰਨੀਆਂ ਮਰਜ਼ੀ ਗਾਲਾਂ ਕੱਢਿਓ, ਸਾਨੂੰ ਕੋਈ ਮਤਲਬ ਨਹੀਂ, ਕੱਢਿਓ ਜਿੰਨੀਆਂ ਮਰਜ਼ੀ, ਕੋਈ ਰਿਪਲਾਈ ਨਹੀਂ ਕਰਨਾ। ਪਰ ਜਿਹੜੀਆਂ ਗੱਲਾਂ ਕਹੀਆਂ ਨੇ ਨਾ, ਜਿਹੜੇ ਸੁਖਬੀਰ ਦੇ ਪਿੱਛੇ ਪਏ ਨੇ, ਇਹ ਉਹੀ ਨੇ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।